ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9779475644 ਵੀਰੇ।
9779475644।
ਹਾਂ ਵੀਰੇ।
ਜੇ ਆਪਾਂ ਜਰਸੀ ਵੱਛੀ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਆ,
ਦੂਜਾ ਸੂਆ ਸੂਈ ਆ, ਭਲੂਣੇ 16 17 ਕਿਲੋ ਦੁੱਧ ਕਢਾਇਆ ਹੋਇਆ ਉਹਦਾ ਵੀਰੇ।
ਬੱਚਾ ਕੀ ਦਿੱਤਾ ਨੇ,
ਮਗਰ ਬੱਸਾ ਦਾ ਜੇਰ ਜੂਰ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਕਦੋਂ ਦੀ ਸੂਈ ਵੀ ਆ?
ਸੁਬਾਹ ਲੈ ਕੇ ਆਏ ਸੀ ਕਿਸੇ ਬੰਦੇ ਜਿਹਦਾ ਆਪਾਂ ਲੈ ਕੇ ਆਏ ਗਾਂ, ਉਹਦੀ ਵੀਰ ਦੀ ਮੈਨੂੰ ਵੀਡੀਓ ਪਾਤੀ ਉਹਨੇ ਬੰਦੇ ਨੇ।
ਠੀਕ ਆ, ਸੂਈ ਸੂਈ ਲੈਂਦੇ ਸਵੇਰੇ।
ਸੂਈ ਸਫਾਈ ਲੈਂਦੀ ਆ, ਮੇਰੇ ਕੋਲ ਵੀਡੀਓ ਉਹਦੀ ਹੈਗੀ ਜੇਰ ਦੀ।
ਠੀਕ ਹੈ, ਤੇ ਚੋਣ ਚਾਣ ਕਿਵੇਂ ਨਿਕਲਿਆ?
ਚੋਣ ਚੋਣ ਦੀ ਇੱਕ ਨੰਬਰ ਧਾਰਾ ਮਾਰੀ ਦਿੰਦੇ ਆ ਭਰਾ ਲੈ।
ਠੀਕ ਹੈ, ਕਹਿੰਦਾ ਭਾਵ ਠੰਡੀ ਬਰਫ਼ ਦੀ ਸਿੱਲੀ ਆ ਜਮਾ ਹਨਾ।
ਹਾਂ ਲੈ।
ਜਰਸੀ ਦੀ ਖਾਸੀਅਤ ਹੀ ਇਹ ਆ ਕਿ ਆਪਣਾ ਇਹ ਹੁੰਦੀਆਂ ਠੰਡੀਆਂ। ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ, ਮੱਛੀ ਮੋਟਰ ਆ ਥੱਲੇ, ਮੋਟਾ ਮੋਟਾ ਚੋਣਾ ਜਮਾ। ਤੇ ਬਾਈ ਜੀ ਚੋਣ ਦਾ ਉਹਦਾ ਨਜ਼ਾਰਾ ਜਮਾ।
ਚੋਣ ਦਾ ਨਜ਼ਾਰਾ ਇੱਕ ਨੰਬਰ ਆ ਭਰਾ, ਦੇਖ ਲੈ।
ਠੀਕ ਹੈ, ਤੇ ਨਿਆਣਾ ਦੇ ਇਹਨਾਂ ਦੇ ਪਾਉਣ ਦੀ ਲੋੜ ਹੁੰਦੀ ਨਹੀਂ।
ਨਿਆਣਾ ਲੋੜ ਨਹੀਂ ਲੈ।
ਚਵਾਈ ਦੇਖੋ ਕਿਆ ਬਾਤ ਆ, ਫਸਟ ਕਲਾਸ ਤੇ ਖੜੀ ਗਾਲਾ ਵਗੈਰਾ ਕਰਦੀ ਆ। ਮਗਰ ਆ ਗਿਆ ਬੱਚਾ।
ਇੱਕ ਨੰਬਰ ਆ ਭਰਾ।
ਤੇ ਪੈਸੇ ਕਿੰਨੇ ਲੈਣਾ ਜਿਹੜੀ ਗੱਲ ਆ ਕਰਨ ਵਾਲੀ?
ਪੈਸੇ ਮੁੱਲ ਕਰਾ ਲਈਏ 65 ਕਰਾ ਲਈਏ, 70 ਕਰਾ ਲਈਏ, 62,000 ਦੀ ਦੇ ਦਾਂਗੇ ਆਪਾਂ ਵੀਰੇ ਯਾਰ।
62,000 ਚ ਛੋੜ ਸਪਾ, ਗੱਡੀ ਦਾ ਕਿਰਾਇਆ ਛੱਡਾਂਗੇ ਬੰਦੇ ਨੂੰ,
62 ਮਾਨ ਤਾਨ ਕਰ ਦਾਂਗੇ। ਨਹੀਂ, ਇੰਨਾ ਤਾਂ ਧੱਕਾ ਹੋ ਜੂ ਮਾੜਾ ਮੋਟਾ, 1500 ਕਰਾਂਗੇ ਯਾਰ ਵੀਰੇ।
ਖਬਰਾਂ ਨੇੜੋਂ ਆ ਜਾਏ ਅਗਲਾ।
ਜੇ ਨੇੜੋਂ ਆ ਜੇ ਮੈਂ 1500 ਛੱਡ ਦਾਂਗੇ, ਹੁਣ 3-4 ਹਜ਼ਾਰ ਵਾਲਾ ਉਹ ਨਹੀਂ ਛੱਡਣਾ ਵੀਰੇ।
ਠੀਕ ਹੈ, ਮਗਰ ਬੱਚਾ ਸੂਈ ਸਵਾਈ ਆ, ਤੋਰ ਕੇ ਦਿਖਾ ਫਿਰ ਬਾਹਰ ਨੂੰ ਹੁਣ। ਤੇ ਥੱਲੇ ਨਾੜ ਦੇਖੋ ਜਿਹੜੀ ਜਾਂਦੀ ਹੈਗੀ ਰੇਲ ਦੀ ਲੀਹ ਵਰਗੀ।
ਬਾਹਰ ਠੰਡੇ ਦਿਖਾ ਦੇ, ਕੋਲੇ ਆ ਕੇ ਦਿਖਾ ਦੇ ਬਾਈ ਬਣ ਢਿੱਲੋਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ।
ਮੂੰਹ ਦੇਖ ਲੈ ਯਾਰ, ਮੂੰਹ ਦੇਖ ਢਿੱਲੋਂ, ਦੇਖੀ ਮਾੜਾ ਜਿਹਾ ਮੂੰਹ ਆ ਜਮਾ, ਦੇਖੀ ਲੈ।
ਠੀਕ ਹੈ, ਕਹਿੰਦੇ ਬਾ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ।
ਨਾ ਨਾ ਨਾ, ਬਾਹਲੀ ਚੰਗੀ ਆਸਲਾ ਵੀਰੇ ਯਾਰ।
ਠੀਕ ਹੈ, ਤੇ 62,000 ਚੋਂ ਮਾਣ ਤਾਣ ਹੋ ਜਾਊਗਾ।
ਕਰ ਕਰ ਹੋ ਜਾ, ਕਰ ਦਾਂਗੇ, ਕਰ ਦਾਂਗੇ, ਦੇਖੀ ਲੈ ਸੀਲ।
ਤੇ ਦੁੱਧ ਪਰ ਦੇ ਦਾ 15 ਦੇ ਦਾ 20 ਦੇ ਦਾ 30 ਦੇ ਦਾ, ਕਹਿੰਦਾ ਵਾ ਚੰਗੇ ਪੱਠੇ ਜੇ ਪਾਲੂ 15 16 ਵਾਲੀ ਹੈਗੀ ਆ।
ਉਹ ਅਗਲੇ, ਹਾਂ ਵੱਧ ਭਾਂਦੀ ਕੱਢਦੇ ਆਪਾਂ, ਦੁੱਧ ਦਾ ਸੇਵਾ ਦਾ ਹੁੰਦਾ ਤਰਨਾ ਢਿੱਲੋਂ।
ਠੀਕ ਹੈ,
ਹਾਂ ਮੈਂ ਕਹੀ ਮੈਂ 25 ਕੱਢ ਦੂੰ, 20 ਕੱਢ ਦੂੰ, ਹਵਾ ਕਹਿੰਦਾ ਦੇਣ ਦਾ ਕੋਈ ਫਾਇਦਾ ਨਹੀਂ ਐਵੇਂ
ਜਮਾ ਜਾਇਜ਼ ਗੱਲ ਆ ਜਮਾ। ਸੋ ਕੰਪਨੀ ਦੇ ਇੱਕ ਕਲੇਮ ਕਰਦੀ ਹੁੰਦੀ ਆ ਵੀ ਸਾਡੀ ਗੱਡੀ ਦੀ ਇੰਨੀ ਐਵਰੇਜ ਆ, ਉਹ ਚਲਾਉਣ ਵਾਲੇ ਤੇ ਡਿਪੈਂਡ।
ਦੁੱਧ ਪੁੱਤ। ਹਾਂ ਉਹ ਅਗਲੇ ਦੇ ਸਾਰੇ ਹੁੰਦਾ ਵੀ ਕਿੰਨੀ ਗੈਪ, ਜਿੰਨੀ ਡੱਕਰ ਲੇਗਾ ਉਨੀ ਘੱਟ ਕੱਢ ਦੂਗੀ, ਜੇ ਹੌਲੀ ਸਲੋ ਕਰ ਲੇਗਾ ਫਿਰ ਵੱਧ ਕੱਢ ਦੂ ਐਵਰੇਜ ਵੀਰੇ ਦਾ।
ਠੀਕ ਹੈ, ਸੋ ਉਹੀ ਗੱਲ ਇਹਦੇ ਵਿੱਚ ਆ ਗਈ, ਜਮਾ ਇਕੱਲੇ ਕੰਪਨੀ ਦੇ ਨਾਲ ਚੱਲਿਆ ਕਰੋ, ਇਹ ਆਪਾਂ ਆਪ ਦੇ ਡਿਪੈਂਡ ਕਰਨਾ ਵੀ ਆਪਣੀ ਖਾਦ ਖੁਰਾਕ।
ਹਾਂ
ਸਵੇਰੇ 4 ਵਜੇ ਉੱਠਦੇ ਆ ਕਿ 10 ਵਜੇ ਉੱਠਦੇ ਆ ਆਪਾਂ, ਜਦੋਂ
ਹਾਂ ਬਿਲਕੁਲ ਬਿਲਕੁਲ ਵੀਰੇ, ਦੇਖਿਆ ਮੂੰਹ ਦੇਖੀ ਕਿੰਨਾ ਸਾਰਾ ਮੂੰਹ ਦਿਖਾ ਦੇ ਬਿਲਕੁਲ, ਦੇਖੀ ਲੈ
ਕਬੂਤਰੀ ਵਰਗੀ ਬੱਚੀ ਹੈ ਨਾ ਜਮਾ।
ਜਮਾ ਬਾਲ ਦੇਖੀ ਕਿਆ ਬਾਤ ਯਾਰ।
ਸੋ ਆਹ ਦੇਖੋ ਯਾਰ ਤੋਰਾ ਤਾਰਾ ਓਕੇ ਆ, 62,000 ਦੀ ਮਿਲ ਜੂਗੀ। 97794 75644। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ।